ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਸਟਾਰਟਿੰਗ ਹੋ ਗਈ ਆਲੂਆਂ ਦੀ ਤੇ ਪਹਿਲੀ ਟਰਾਲੀ ਆਪਾਂ ਕਢਾ ਲਿਆਂਦੀ। ਇੱਕੀ ਫੁੱਟੀ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਤੇ ਅੱਠ, ਅੱਠ ਢਾਂਗਾਂ ਨੇ ਮਿੱਤਰੋ। ਲਾਡੀ ਬਾਈ ਲਿਆਇਆ ਕਢਾ ਕੇ, ਕਿਉਂਕਿ ਆਪਾਂ ਰਾਤ ਗਏ ਵੇ ਤੇ ਕੰਪਨੀ ਚ ਪ੍ਰੀਤ ਚ, ਕਿਉਂਕਿ ਆਪਣੀ ਉੱਥੇ ਕੈਬਨ ਬੰਦ ਮਸ਼ੀਨ ਤਿਆਰ ਹੋ ਰਹੀ ਹੈ ਤੇ ਐਸਐਮਐਸ ਲੱਗਦਾ ਤੀ ਤੇ ਰਾਤ ਹੋ ਗਈ ਲੇਟ। ਅੱਜ ਲੈ ਕੇ ਆਉਣੇ ਆ, ਚੱਲਦੇ ਆ। ਲਓ ਜੀ ਮਿੱਤਰੋ, ਕਰਦੇ ਆ ਰੇਡੀ ਸ਼ੇਡੀ ਮਸ਼ੀਨ ਨੂੰ। ਸਮਾਨ ਧਰਿਆ ਸਾਰਾ ਤੇ ਨਟ ਬੋਲਟ, ਚਾਬੀਆਂ ਜੋ ਵੀ ਸੀਗਾ ਰਾਤ ਲਿਆਂਦੀ ਤੀ ਆਪਾਂ ਨੇ। ਐਸਐਮਐਸ ਲੱਗ ਗਿਆ ਨਵਾਂ ਤੇ ਸਾਰਾ ਕੰਮ ਓਕੇ ਕਰਤਾ ਪ੍ਰੀਤ ਨੇ, ਫੁੱਲ ਗੁੱਡ। ਦੇਖੋ ਆਪਣਾ ਸੀਜ਼ਨ ਲੱਗਿਆ ਹੋਇਆ ਤੇ ਸਾਰਾ ਦੁਬਾਰੇ ਮਸ਼ੀਨ ਮਾੜੀ ਸਰਵਿਸ ਤੇ ਇਹਦੇ ਲਈ ਗਈ ਤੀ, ਐਨ ਪੂਰੀ ਟਿਚਨ ਕਰਕੇ ਦਿੱਤੀ ਆ, ਪੂਰੀ ਘੈਂਟ। ਲਓ ਜੀ, ਆਲੂ ਵਾਲੀ ਮਸ਼ੀਨ ਦਾ ਵੀ ਕੰਮ ਚੱਲਦਾ ਤੇ ਆਪਣੇ ਆਹ ਖਰਾਬ ਹੋ ਗਏ ਤੇ ਆਹ ਇਹ ਹੁੰਦੇ ਨੇ ਉਰੇ, ਇਹ ਲਿਆ ਕੇ ਨਵੇਂ ਪਾਤੇ। ਆਹ ਦੇਖੋ ਦੋਵੇਂ ਪਾਸੇ ਦੇ। ਪਹਿਲਾਂ ਨਾ ਉਹ ਇਹ ਛੋਟੇ ਨੇ, ਪਹਿਲਾਂ ਵੱਡੇ ਤੇ ਆ ਦੇਖੋ ਲੰਬੇ ਤੇ ਤੇ ਉਹ ਛੋਟਾ ਥੋੜਾ ਜਿਹਾ, ਚਲੋ ਫਰਕ ਹੋਊ ਮਾੜਾ ਮੋਟਾ ਕਰਿਆ ਵਾ। ਤੇ ਆ ਖੜਾ ਆਪਣਾ ਸੀ ਆਰ ਡੀ। ਇੱਧਰ ਖੜਾ ਬਵੰਜਾ ਦਸ ਤੇ ਆ ਖੜਾ ਛੱਤੀ ਸੌ ਦੋ, ਆ ਖੜਾ ਛੱਤੀ ਤੀਹ ਫੋਰ ਵੀਲ। ਜੀ ਮਿੱਤਰੋ, ਲੀਵਰ ਲੂਵਰ ਲਾਉਣੇ ਆ ਸਾਰਾ ਕੁ ਹੋਰ ਕਰ। ਸਾਰੇ ਚੈੱਕ ਕਰਦੇ ਆ। ਢਿੱਲ ਬੈਠ ਲਾ ਦੇ ਲੀਵਰ।
ਲਓ ਜੀ ਮਿੱਤਰੋ, ਲੱਗੇ ਆ ਆਪਾਂ ਕੰਮ ਸਟਾਰਟ ਕਰਨ। ਕਟਰ ਕੁਟਰ ਪਾ ਲਿਆ ਤੇ ਮੱਥਾ ਟੇਕਣ ਲੱਗਿਆ ਮਨਪ੍ਰੀਤ ਬਾਈ, ਤੇ ਚਲਾਉਂਦੇ ਆ, ਕਰਦੇ ਆ ਕੰਮ ਸਟਾਰਟ ਸ਼ੁਰੂ ਪੰਦਰਾਂ ਸੌ ਨੌਂ ਦਾ। ਇਹ ਵੀ ਪ੍ਰੈਸ ਆ ਮਿੱਤਰੋ, ਕਰੋ ਚੈੱਕ। ਪ੍ਰੈਸੇ ਮਿਲਣੀਆਂ ਤਕਰੀਬਨ ਸਾਰੀਆਂ ਹੀ। ਅੱਜ ਆਪਾਂ ਆਪਣੇ ਵਾਲੀ ਨੂੰ ਲੱਗਿਆ ਚਲਾਉਣ ਇਹਨੂੰ, ਰਾਤ ਲਿਆਂਦੀ ਸੀਗੀ ਫੈਕਟਰੀ ਚੋਂ। ਬਹੁਤ ਜ਼ਿਆਦਾ ਰਸ਼ ਆ ਉੱਥੇ, ਤੁਹਾਨੂੰ ਪਤਾ ਹੀ ਆ। ਐਸਐਮਐਸ ਲਾਉਣੀ ਖੜਾਈ ਵੀ ਸੀਗੀ, ਐਸਐਮਐਸ ਲਵਾਇਆ। ਬਾਕੀ ਮਾੜੀ ਮੋਟੀ ਸਰਵਿਸ ਜੋ ਵੀ ਸੀਗਾ। ਵਾਹਿਗੁਰੂ ਸਤਨਾਮ, ਸੁੱਖ ਸਾਂਦੀ ਵਧੀਆ ਚੱਲੀ। ਲਓ ਜੀ ਮਿੱਤਰੋ, ਚੱਲਦੀ ਆ ਤੇ ਮਗਰ ਚੱਲਦਾ ਐਸਐਮਐਸ। ਆਹ ਖੜੀ ਆ ਟਰਾਲੀ ਤੇ ਪਾਣੀ ਪਾਤਾ ਗਵਾਂਢੀਆਂ ਨੇ, ਆਲੂਆਂ ਦੀ ਬਿਜਾਈ ਕਰਤੀ ਖਰਾਬ। ਕੀ ਕਰੇ ਬੰਦਾ ਮਿੱਤਰੋ। ਦੂਸਰੀ ਵੀ ਵਿਹਲੀ ਹੋ ਕੇ ਆ ਗਈ ਉਰੇ, ਪਹੁੰਚ ਗਈ ਮਸ਼ੀਨ ਤੇ ਆਪਣੀ ਵੀ ਚੱਲਦੀ ਆ। ਆਪਾਂ ਦਾਣੇ ਕੱਢ ਕੇ ਹਟੇ ਆ। ਲਓ ਜੀ, ਚੱਲਦੀ ਆ ਉਹ ਵੀ। ਉਹ ਉਧਰ ਜਗਦੀਪ ਬਾਈ ਦੇ ਵੱਢਦੀ ਸੀ, ਉਦੋਂ ਵੱਢ ਕੇ ਵਿਹਲੀ ਹੋ ਕੇ ਆ ਗਈ। ਲਓ ਜੀ, ਕਰੋ ਚੈੱਕ। ਬਹੁਤ ਹੌਲੀ ਹੌਲੀ ਸਲੋ ਕਰਕੇ ਵੱਢਣੀ ਪੈਂਦੀ ਆ ਡਿੱਗੀ ਹੋਈ। ਪੰਦਰਾਂ ਸੌ ਨੂੰ ਨਾਲ ਬਹੁਤ ਲਿਬੜਦੀ ਆ ਫਿਰ। ਆਹ ਦੇਖੋ ਕਿਵੇਂ ਲਿਬੜਦੀ ਆ ਮੂਹਰੇ ਫਰੰਟ ਉੱਪਰ ਦੇ। ਕਲੱਚ ਲੈ ਲੈ ਕੇ ਚੋਕ ਹੋ ਜਾਂਦੀ ਆ ਮਸ਼ੀਨ। ਨਰਮਾ ਲਾਣ ਥੱਲਿਓ ਧਰਤੀ ਵੀ ਨਰਮਾ। ਇੱਕ ਦਿਨ ਪਹਿਲਾਂ ਗਿਰਦੀ ਆ ਇਹ ਫਸਲ ਜਿੱਦਣ ਵੱਢਣੀ ਹੁੰਦੀ ਆ, ਇੱਕ ਜਾਂ ਦੋ ਦਿਨ ਬਸ, ਜਦੇ ਪਤਾ ਲੱਗਦਾ ਵੀ ਡਿੱਗ ਗਈ। ਆਪਣੇ ਉੱਥੇ ਖੜੀ ਸੀ, ਹੁਣ ਲੜਦਾਰ ਕਹਿੰਦਾ ਸਾਰੀ ਪ੍ਰੈਸ ਹੋ ਗਈ। ਕੱਲ੍ਹ ਨੂੰ ਜਾਣਾ ਵੱਢਣਾ, ਅੱਜ ਜਾਣਾ ਸੀ ਪਹਿਲਾਂ, ਤੇ ਅੱਜ ਫਿਰ ਮਸ਼ੀਨ ਆਪਾਂ ਮੈਂ ਕਿਹਾ ਵੀ ਪਿੰਡ ਚੈੱਕ ਕਰੀਏ, ਪਿੰਡ ਚੈੱਕ ਕਰਕੇ ਫੇਰ ਲੈ ਕੇ ਚੱਲਾਂਗੇ। ਬਾਹਰ ਘਾਟ ਕੋਈ ਹੋਊ ਜਿਹੜੀ ਮਾੜੀ ਮੋਟੀ, ਉਹ ਦੇਖੀ ਜਾਂਦੀ ਆ। ਕੂਲੇ ਬਹੁਤ ਲੱਗਦੇ ਨੇ। ਹੁਣ ਡਿੱਗਿਆ ਹੋਇਆ ਸੀ ਤੇ ਚੋਕ ਹੋ ਗਈ, ਲੱਗੇ ਨੇ ਕੱਢਣ। ਇੱਕ ਬੰਦੇ ਨੇ ਨਾ ਸਾਰੀ ਵੱਢ ਕੇ ਵੱਟਦਾ ਲਵਾ ਲਵਾ ਥੱਲਿਓਂ ਜੜ ਤੋਂ ਉੱਪਰ ਸਿੱਟਤੀ, ਫਿਰ ਉਹ ਤੁਹਾਨੂੰ ਪਤਾ ਡਬਲ ਫੱਬੇ ਹੋ ਜਾਂਦੇ ਨੇ ਤੇ ਰੋਕਦੇ ਰੋਕਦੇ ਕੰਮ ਹੋ ਗਿਆ। ਜਿਵੇਂ ਆਹ ਗੋਲਾ ਲੱਗ ਜਾਂਦਾ ਸਾਈਡ ਤੇ, ਗੂਲਾ ਲੱਗਦਾ ਉਹਦੇ ਸਾਈਡ ਤੇ, ਗੂਲਾ ਲੱਗਦਾ, ਇੱਕ ਲੱਗ ਤਾਂ ਜਾਂਦਾ, ਫੇਰ ਇਹ ਚੋਕ ਕਰ ਦਿੰਦਾ ਮਸ਼ੀਨ ਨੂੰ। ਬਹੁਤ ਧਿਆਨ ਰੱਖਣਾ ਪੈਂਦਾ ਡਿੱਗੀ ਹੋਈ। ਹੁਣ ਤਾਂ ਚੱਲ ਖੜੀ ਆ ਮੂਹਰੇ।
ਇੱਕ ਇਹਦਾ ਨਾਲ ਥੋੜਾ ਜਿਹਾ ਹਰਾ ਹੀ ਆਉਂਦਾ। ਹਾਲੇ ਇੰਨਾ ਖੁੱਲ ਕੇ ਵੀ ਕੰਮ ਨਹੀਂ ਚੱਲਿਆ, ਜਾਣੀ ਮਿੱਠਾ ਮਿੱਠਾ ਚੱਲੀ ਜਾਂਦਾ। ਤੇ ਦਸ ਬਾਰਾਂ ਕਿੱਲੇ ਉਹ ਵੱਢਿਆ ਹੀ ਜਗਦੀਪ ਉਹਨਾਂ ਨੇ, ਉਹ ਸਾਹਮਣੇ ਕੋਠੀ ਵਾਲੇ ਦੇ ਇਹਨਾਂ ਦੇ ਪਟਨਾ ਗਰੁੱਪ ਵਾਲਾ ਜਿਹੜਾ ਜਗਦੀਪ ਦਵਾਈਆਂ ਵਾਲਾ ਵੀਰ ਆ, ਉਹਦਾ ਮਕਾਨ ਆ। ਲਓ ਜੀ ਮਿੱਤਰੋ, ਟੈਂਕ ਕੱਢ ਰਹੇ ਹਾਂ ਦਾਣੇ। ਆਹ ਟਰਾਲੀ ਆਪਾਂ ਨੇ ਰੰਗ ਕਰੀ ਅੱਜ, ਭਰ ਲਈ ਜਿਹੜੀ ਕਰਾਈ ਆ। ਦੱਸੋ ਸੋਹਣੀ ਲੱਗਦੀ ਆ? ਟੂ ਵੀਲ ਟਰੈਕਟਰ ਆ।
ਕਾਲੇ ਹੁਣੀ ਲੱਗੇ ਹੋਏ ਨੇ ਜੀ। ਪਹਿਲਾਂ ਮਸ਼ੀਨ ਚੋਕ ਹੋ ਗਈ, ਚੋਕ ਹੋਈ ਤੇ ਥ੍ਰੈਸ਼ਰ ਦੀ ਚੋਕ ਕੱਢਤੀ। ਕੱਢੇ ਤੋਂ ਬਾਅਦ ਫਿਰ ਫਿਟਰ ਚੋਕ ਦਾ ਹੋ ਗਿਆ ਲੈ, ਫਿਟਰ ਚੋਕ ਦਾ ਫਿਟਰ ਚੋਕ ਵੀ ਕੱਢਤਾ। ਹੁਣ ਫੱਟੀ ਲੱਗਣ ਲੱਗ ਗਈ ਨਾਲ। ਹੁਣ ਦੋਏ ਲੱਗੇ ਹੋਏ ਨੇ, ਕਾਲਾ ਤੇ ਲੱਡੂ। ਉੱਧਰ ਚੱਲ ਰਹੀ ਆ ਦੂਜੀ ਚੱਲਦੀ ਆ ਜੀ, ਵਢਾਈ ਚੱਲਦੀ ਆ। ਮਾਰੋ ਮਾਰ ਕੰਮ ਏਰੀਏ 'ਚ ਚੱਲ ਪਿਆ ਆਪਣੇ। ਹੁਣ ਅਸੀਂ ਇਹਨੂੰ ਲੋਡ ਕਰਦੇ ਆ, ਇਹ ਵੀ ਚਲਾਉਣੀ ਆ, ਹਲੇ ਵੱਢਣੀ ਆ। ਹੋਰ ਉੱਧਰ ਖੜੀ ਆ, ਉਹ ਦੇਖੋ ਦੇਖੋ ਪਲੇਟਾਂ ਖੋਲੀਆਂ ਉੱਤੋਂ ਫਿਟਰ ਵਾਲੀਆਂ। ਦੇਖੋ ਲੱਡੂ ਵਿਚਾਰਾ ਲੱਗਿਆ ਹੋਇਆ। ਹੁਣ ਕਾਲਾ ਵੀਰਾ ਗੇੜਾ ਦਊਗਾ।
ਹੈ ਨਹੀਂ ਦਾਤੀ, ਉਹ ਹੈ ਨਹੀਂ ਦਾਤੀ।
ਫਿਰ ਦਾਤੀ ਖੋਤੀ ਫੋਰਮੈਨ ਦੀ। ਲਓ ਜੀ, ਗਿੱਲਾ ਬਹੁਤ ਆ ਉੱਥੇ। ਗਿੱਲੇ ਕਰਕੇ ਹੁਣ ਚੱਲ ਵੱਢਤਾ, ਬੈਕ ਕਰ ਕਰ ਸਿੱਧੀ ਕਰ ਕਰ ਬੈਕ ਕਰ ਕਰਕੇ ਵੱਢਤੀ ਭੋਲਾ ਜੀ ਨੇ। ਹੁਣ ਪਾਉਣ ਆਉਂਦਾ ਇੱਧਰ ਆਪਣੇ ਦਾਣੇ ਟਰਾਲੀ ਦੇ ਵਿੱਚ। ਉਹ ਦੇਖੋ, ਉਹ ਕਟਰ ਖੜਾ ਦੂਜੀ ਮਸ਼ੀਨ ਦਾ ਟਰਾਲਾ, ਆਹ ਖੜਾ ਟਰੈਕਟਰ ਨਾਲ ਹੈ। ਦੇਖੋ ਹਲੇ ਖੇਤ ਨਰਮ ਨੇ ਵੈਸੇ, ਉੱਕਣ ਝੋਨੇ ਵਾਲੇ ਖੇਤ ਸੁੱਕੇ ਨਹੀਂ ਗੇ। ਤੇ ਕਿਸੇ ਏਰੀਆ 'ਚ ਮੀਂਹ ਤਾਂ ਨਹੀਂ ਪਿਆ ਬਾਈ, ਇਹ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ ਵੀ ਮੀਂਹ ਮੂੰਹ ਤਾਂ ਨਹੀਂ ਪਿਆ ਕਿਸੇ ਵੀ। ਠੀਕ ਨਾ? ਆਹ ਦੇਖੋ ਹੁਣ ਇਹ ਲਾਤੀ। ਤੇ ਯਾਰ ਆਹ ਤਾਂ ਬਹੁਤ ਆ ਵੀ ਗਰਮੀ ਕਰਕੇ ਵਧੀਆ ਕਰਦੇ ਐਨ ਪੂਰਾ ਉਹ ਕਰਦੇ ਨੇ। ਐਨ ਠੰਡ ਦੇ ਵਿੱਚ ਬੈਠਾ ਐਨ ਸੁੰਨ ਲੱਗਿਆ ਲੱਗੇ ਹੋਏ। ਤੇ ਪਹਿਲਾਂ ਆਪਣੇ ਵਾਲੇ 'ਚ ਥੋੜ੍ਹੀ ਜਿਹੀ ਬ੍ਰੇਕ ਡਾਊਨ ਆ ਗਈ ਸੀਗੀ, ਕ੍ਰੋਸ ਟੁੱਟ ਗਿਆ ਸੀਗਾ ਔਗਰ ਦਾ, ਤਾਂ ਕਰਕੇ ਲੇਟ ਹੋ ਗਏ, ਨਹੀਂ ਤਾਂ ਕੱਦੇ ਵੱਢ ਦਿੰਦੇ ਇਹ।
ਤੇ ਭੋਲਾ ਜੀ ਥੱਲੇ ਉਤਰ ਕੇ ਆ ਗਏ, ਪਾਣੀ ਪੀਣ ਗਏ ਨੇ। ਬਾਅਦ ਉਹ ਤੋਂ ਬਾਅਦ ਆਪਣੇ ਇਹ ਚੱਲ ਪਈ, ਇਹ ਖੜ ਗਈ ਆਪਣੀ, ਦੋਏ ਡਬਲ ਥ੍ਰੈਸ਼ਰ ਨੇ। ਪਰ ਉਹ ਜੀ ਗੱਗੀ ਵੀ ਪਹੁੰਚ ਗਿਆ। ਬਾਕੀ ਅਗਲੇ ਘੇਰੇ 'ਚ ਤੁਹਾਨੂੰ ਦਿਖਾਉਂਦੇ ਆ। ਪੰਦਰਾਂ ਸੌ ਨੂੰ ਗਿਰੀ ਬਹੁਤ ਹੋਈ ਆ, ਇਸ ਕਰਕੇ ਔਖਾ ਨਾ ਥੋੜਾ ਜਿਹਾ ਕਰਨਾ ਕਰਾਉਣਾ ਤੇ ਗਿਰੀ ਹੋਈ ਕਰਕੇ। ਹੁਣ ਆਹ ਦੇਖੋ ਤੁਸੀਂ ਵੀ ਆਲੇ ਦੁਆਲੇ ਦੇਖੋ, ਦੇਖੋ ਭਈਆ ਲੱਗਿਆ ਹੋਇਆ। ਹੁਣ ਇੱਥੇ ਮਸ਼ੀਨ ਵਾਲਾ ਵੀ ਕੀ ਕਰੇ ਨਾ, ਗਾਹਾਂ ਅਗਲੇ ਦੀ ਵੱਟ ਆ, ਦੂਜੇ ਦਾ ਝੋਨਾ, ਉਹਦੇ ਕਰਕੇ ਵੀ ਆ। ਬਾਕੀ ਬੱਦਲ ਤਾਂ ਹੋ ਗਿਆ ਆਪਣੇ ਦਾ, ਦੇਖ ਲਓ ਤੁਸੀਂ ਤੇ ਬਾਕੀ ਕੀ ਕਹਿਣੇ ਨੇ। ਲਓ ਜੀ, ਆ ਗਿਆ ਸਟਾਫ ਆਪਣਾ ਤੇ ਉਹ ਬਹਿ ਗਿਆ ਬਾਈ ਆਪਣਾ। ਮਨਪ੍ਰੀਤ ਵੀ ਪਿੱਛੇ ਆ, ਭੋਲਾ ਵੀ ਪਿੱਛੇ ਆ, ਗੱਗੀ ਆ ਉਹ ਆਉਂਦਾ ਤੁਰਿਆ। ਵਧੀਆ ਚੱਲਦਾ ਕੰਮ ਆਪਣਾ। ਲਓ ਜੀ, ਚੱਲਦਾ ਕੰਮ ਆਪਣਾ। ਕਣਕ ਗਿਰੀ ਹੋਈ ਆ, ਵਧੀਆ ਐਨ, ਆਨੰਦ ਤਾਂ ਪੂਰਾ ਆਇਆ ਪਿਆ। ਲਓ ਜੀ, ਮਸ਼ੀਨਰੀ ਬ੍ਰੇਕ ਬਰੂਕ ਡਾਊਨ ਤਾਂ ਆਏ ਜਾਂਦੀ ਆ, ਵਧੀਆ ਓਕੇ ਆ ਦਾਣਾ ਐਨ ਇੱਕ ਨੰਬਰ ਜੀ। ਦੇਖੋ ਗਿੱਲੇ ਕਰਕੇ ਕਿੰਨੇ ਔਖੀ ਦਿਖਦੀ ਦਿਖਾਉਂਦੀ ਆਉਂਦੀ ਆ, ਡਿੱਗੀ ਹੋਈ ਕਰਕੇ। ਫਿਰ ਵੀ ਫੁੱਲ ਟਕਾਰੇ ਨਾਲ ਆਉਂਦਾ ਐਨ ਵਧੀਆ। ਬੇਲ ਟਾਣੇ ਕੋਲੋਂ ਬੇਲ ਲੱਗ ਗਈ। ਹਾਂ, ਆਹ ਬੰਦਾ ਦੇਖ ਲਓ, ਬਾਏ ਬਾਏ ਕਰਦਾ। ਹਾਂ, ਹੌਲੀ ਹੌਲੀ ਗਿਰੀ, ਉਹ ਬਹੁਤ ਗਿਰੀ ਹੋਈ ਆ ਉਧਰ ਦੇਖੋ, ਆਹ ਤਾਂ ਹਲੇ ਫੇਰ ਖੜੀ ਆ। ਬਸ ਹੁਣ ਤੁਹਾਨੂੰ ਪਤਾ ਕੁਛ ਹੁਣ ਸ਼ਾਮ ਹੋ ਗਈ, ਹੁਣ ਤਾਂ ਕੀ ਤੋਰਾ ਲੈਣਾ ਮਸ਼ੀਨ ਨੇ, ਜਿੰਨਾ ਕੁ ਸੀਗਾ ਬਸ ਆਹੀ ਤੁਰਦੀ ਆ ਇੱਥੇ ਘੇਰੇ ਦੇ ਆਲੇ ਦੁਆਲੇ ਲਾ ਕੇ ਲਾਉਣ। ਲਓ ਜੀ, ਅਗਲਾ ਟੈਂਕ ਕੱਢਣ ਆ ਗਿਆ, ਟੈਂਕ ਨਿਕਲ ਗਿਆ ਬਸ। ਆ ਵੀ ਓਕੇ ਹੋ ਗਈ ਆਪਣੀ, ਇਹਦਾ ਵੀ ਬਸ ਪਲੇਟ ਕੱਸਣੀ ਆ ਸਾਹਮਣੇ ਵਾਲੀ, ਓਕੇ ਹੋ ਗਈ ਜਮਾਂ।
ਲਓ ਜੀ, ਲਾਗੇ ਗਟਰ ਲਾ, ਹੁਣ ਨਿਬੜ ਗਿਆ ਕੰਮ। ਉਹ ਚੱਲ ਕਾਹਤੇ ਡਰੀ ਜਾਨਾ? ਉਹ ਦੂਈ ਚੱਲੀ ਆ ਦਾਣੇ ਪਾਉਣ ਉਹਦੇ ਚ ਲਾਸਟ ਟੈਂਕ। ਲੱਡੂ ਲਹਾ ਰਿਹਾ, ਗੱਗੀ ਖੜਾ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ ਤੇ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ। ਸਾਰੇ ਵੀਰਾਂ ਦਾ ਧੰਨਵਾਦ ਵੀਡੀਓ ਦੇਖਣ ਲਈ। ਆਹ ਦੇਖੋ ਕਿੰਨਾ ਫਾਇਦਾ ਜੱਸਾ ਮਗਰ ਐਸਐਮਐਸ ਦਾ, ਉਹ ਉੱਤੇ ਚੱਕ ਰਿਹਾ, ਸਾਰਾ ਪਤਾ ਲੱਗਦਾ ਉਰੇ ਸਕਰੀਨ ਦੇ ਵਿੱਚ। ਬਹੁਤ ਫਾਇਦਾ ਇਹਦਾ ਸਕਰੀਨ ਦਾ। ਤੇ ਬਾਕੀ ਏਸੀ ਵੀ ਪੂਰਾ ਕੂਲਿੰਗ ਕਰਦਾ, ਬੱਲੇ ਬੱਲੇ ਆ। ਬਲੋਰ ਵਧਾ ਦੇ ਪਹਿਲਾਂ ਨਾਲੋਂ, ਸਾਈਡਾਂ ਤੇ ਨੂੰ ਵੀ ਹਵਾ ਕੱਢਦਾ ਤੇ ਤਿੰਨ ਮੂਹਰੇ ਨੂੰ।